ਦੋਸਤੋ, ਧਨੌਲਾ ਮੰਡੀ ਤੇ ਤੁਹਾਨੂੰ ਆਪਾਂ ਬਹੁਤ ਸੋਹਣੀ ਸ਼ੌਕੀਨ ਝੋਟੀ ਦਿਖਾਉਣੇ ਆਂਗੇ, ਸਿੰਗਾਂ ਦੀ ਕਵਾਲ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਸ਼ੂ ਮੰਡੀ ਧਨੌਲਾ, ਜਿਹੜੀ ਕਿ ਮਹੀਨੇ 'ਚ ਦੋ ਵਾਰੀ ਲੱਗਦੀ ਹੈ, 27 ਤਰੀਕ ਤੇ 11 ਤਰੀਕ। ਅੱਜ ਆਪਾਂ 11 ਤਰੀਕ ਵਾਲੀ ਮੰਡੀ ਨੂੰ ਕਵਰ ਕਰਨ ਦੇ ਲਈ ਪਹੁੰਚੇ ਹੋਏ ਹਾਂ। ਅੱਜ 11 ਤਰੀਕ, 8ਵਾਂ ਮਹੀਨਾ 2025। ਸਪੈਸ਼ਲ ਮੱਝਾਂ ਦੀ ਮੰਡੀ ਆ। ਟੌਪ ਤੋਂ ਟੌਪ ਕੁਆਲਿਟੀ ਦੀਆਂ ਮੱਝਾਂ ਇਸ ਮੰਡੀ ਦੇ ਉੱਤੇ ਪਹੁੰਚਦੀਆਂ ਗੀਆਂ ਤੇ ਤੁਹਾਨੂੰ ਚੰਗੇ ਚੰਗੇ ਜਾਨਵਰ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਪਸ਼ੂਆਂ ਦੀ ਤੁਹਾਨੂੰ ਆਪਾਂ ਡਿਟੇਲ ਲੈ ਕੇ ਦਿੰਦੇ ਆ। ਜਿਹਨੂੰ ਜਿਹੜਾ ਜਾਨਵਰ ਫਿੱਟ ਬਹਿੰਦਾ, ਤੁਸੀਂ ਆਪਦੀ ਤਸੱਲੀ ਕਰਕੇ ਗੱਲਬਾਤ ਕਰ ਸਕਦੇ ਹੋ ਤੇ ਇੱਥੇ ਆ ਕੇ ਵੀ ਗੇੜਾ ਮਾਰ ਲਿਆ ਕਰੋ ਜਿਹਨੇ ਚੰਗਾ ਪਸ਼ੂ। ਆਪਾਂ ਦੋ ਜਾਨਵਰ ਤੋਰ ਕੇ ਦਿਖਾਉਣੇ ਆ, ਇੱਕ ਗਾਂ ਗਈ ਤੇ ਇੱਕ ਇੱਧਰ ਮੱਝ ਹੈਗੀ। ਪਹਿਲਾਂ ਮੱਝ ਨੂੰ ਤੁਰਦੀ ਨੂੰ ਚੈੱਕ ਕਰ ਲਿਓ। ਕੱਦ ਕਾਠ ਦਰਮਿਆਨੇ ਦੇ ਵਿੱਚ ਹੈ। ਅਡਰ ਕੁਆਲਿਟੀ ਬਹੁਤ ਚੰਗੀ ਹੈ, ਤੁਸੀਂ ਦੇਖ ਸਕਦੇ ਹੋ। ਸਿੰਗ ਕੁੰਡਿਆਂ ਦੀ ਹੈ, ਚੌੜਾਈ ਬਹੁਤ ਹੈਗੀ, ਦੇਖ ਸਕਦੇ ਹੋ। ਮੋੜ ਲਾ।
ਕੀ ਰਿਕਾਰਡ ਹੈ ਇਹਦਾ? ਕਿਵੇਂ ਸੂਏ ਸੀ?
ਤੁਰਦੀ ਨੂੰ ਤੁਸੀਂ ਫੇਰ ਚੈੱਕ ਕਰ ਲਿਓ। ਫਿਰ ਆਪਾਂ ਤੁਹਾਨੂੰ ਤੋਰ ਕੇ ਸਾਰੀ ਤਸੱਲੀ ਕਰਾ ਦਿੰਨੇ ਆ। ਅਡਰ ਦੇਖ ਸਕਦੇ ਹੋ, ਬੱਚਾ ਮੂਹਰੇ ਖੜਾ ਹੈ। ਬੈਕ ਸਾਈਡ ਤੋਂ ਥਣ ਦੇਖ ਸਕਦੇ ਹੋ, ਇਧਰੋਂ ਦੇਖ ਸਕਦੇ ਹੋ। ਸਪੇਸ ਵੀ ਬਹੁਤ ਆ, ਸੰਭੀ ਵੀ ਚੰਗੀ ਹੈਗੀ। ਉਸ ਤੋਂ ਬਾਅਦ ਤੁਹਾਨੂੰ ਗਾਂ ਤੋਰ ਕੇ ਦਿਖਾਉਂਦੇ ਹਾਂ, ਡਿਟੇਲ ਇਕੱਠੀ ਲੈ ਲਾਂਗੇ ਫਿਰ ਆਪਾਂ। ਇਹ ਕ੍ਰਾਸ ਬਰੀਡ ਦੇ ਵਿੱਚ ਗਾਂ ਪੈਂਦੀ ਹੈ, ਦੇਖ ਸਕਦੇ ਹੋ ਤੁਸੀਂ। ਕੱਦ ਕਾਠ ਦਰਮਿਆਨੇ ਦੇ ਵਿੱਚ ਹੈ ਤੇ ਤਾਜ਼ੀ ਸੂਈ ਲੱਗਦੀ ਹੈ। ਬਾਕੀ ਤੁਸੀਂ ਅਡਰ ਦੇਖ ਸਕਦੇ ਹੋ, ਥਣ ਚੰਗੇ ਹੈਗੇ, ਸੋਹਣੇ ਹੈਗੇ। ਤੇ ਡਿਟੇਲ ਆਪਾਂ ਦੋਵਾਂ ਦੀ ਇਕੱਠਿਆਂ ਦੀ ਪੁੱਛ ਲਾਂਗੇ। ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਂ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਹਰਨੇਕ ਸਿੰਘ ਜੀ, ਪਿੰਡ ਬਹਿਬਲ ਕਲਾਂ।
ਠੀਕ ਆ ਜੀ।
ਜ਼ਿਲ੍ਹਾ ਕਿਹੜਾ ਪੈ ਜਾਂਦਾ?
ਜ਼ਿਲ੍ਹਾ ਫਰੀਦਕੋਟ ਆ ਜੀ।
ਜ਼ਿਲ੍ਹਾ ਫਰੀਦਕੋਟ ਆ ਜੀ।
ਫਰੀਦਕੋਟ ਨੇੜਿਓਂ ਪਹੁੰਚੇ ਹੋ।
ਅੱਜ ਦੋ ਪਸ਼ੂ ਲੈ ਕੇ ਆਏ ਜੀ?
ਦੋ ਪਸ਼ੂ ਲੈ ਕੇ ਆਏ।
ਵਪਾਰ ਦਾ ਕੰਮ ਆ?
ਹਾਂਜੀ, ਆਪਾਂ ਲੈ ਵੇਚ ਕਰ ਲੈਂਦੇ ਹਾਂ ਜੀ, ਲੈ ਆਉਂਦੇ।
ਠੀਕ ਹੈ ਜੀ।
ਜਾਣੀ ਵਪਾਰ ਕਰਦੇ ਆ।
ਹਾਂਜੀ ਹਾਂਜੀ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਆਪਾਂ ਮੱਝ ਦਿਖਾਈ ਆ ਤੋਰ ਕੇ, ਕਿਹੜਾ ਸੂਆ ਵਾ?
ਦੂਜਾ ਸੂਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਿਆ ਜੀ ਅੱਜ 20-25 ਦਿਨ ਹੋ ਗਏ ਉਹਨਾਂ ਨੂੰ।
20-25 ਦਿਨ। ਬੱਚਾ ਕੀ ਆ?
ਕੱਟੀ ਮਗਰ ਆ ਜੀ।
ਮਗਰ ਕੱਟੀ ਆ।
ਹਾਂਜੀ।
ਕਿੰਨਾ ਹੁਣ ਤਿਆਰ ਹੋਊ ਦੁੱਧ ਬਈ?
ਦੁੱਧ ਹੁਣ ਤਿਆਰ 16 ਲੀਟਰ ਹੋਊਗਾ ਜੀ।
16 ਲੀਟਰ।
ਤਸੱਲੀ ਵਾਲਾ ਤਿਆਰ ਆ ਜਮਾ?
ਬਿਲਕੁਲ ਜੀ। ਜਿਹੜਾ ਕੋਈ ਮਰਜ਼ੀ ਆ ਕੇ ਚਵਾ ਕੇ ਲੈ ਜਾਏ।
ਠੀਕ ਆ।
ਘਰੋਂ ਗਰੰਟੀ ਨਾਲ ਚਵਾ ਦਾਂਗੇ ਜੀ?
ਹਾਂਜੀ, ਘਰੋਂ ਗਰੰਟੀ ਨਾਲ ਚਵਾ ਸਕਦੇ ਹੋ ਦੋ ਟਾਈਮ।
ਕੰਡੇ ਲਾ ਸਕਦਾ?
ਹਾਂਜੀ ਹਾਂਜੀ, ਕੰਡੇ ਤੇ ਲਾ ਸਕਦੇ।
ਠੀਕ ਆ।
ਯਾਨੀ ਫੁੱਲ ਗਾਰੰਟੀ ਆਪਣੀ।
ਫੁੱਲ ਗਾਰੰਟੀ ਹੋਊਗੀ ਜੀ ਇਹਦੀ ਝੋਟੀ।
ਮੁੱਲ ਕਿੰਨਾ ਰੱਖਦੇ ਆਪਾਂ?
ਠੀਕ ਆ ਬਾਈ।
ਮੁੱਲ ਇਹਦਾ 25 ਰੱਖਦੇ ਆ ਜੀ ਆਪਾਂ।
1.25 ਜੀ।
1.25।
ਹਾਂਜੀ, ਇਹ ਦੇ ਦਿਆਂਗੇ ਜੀ 1.15 ਦੇ ਝੋਟੀ।
ਕਿੱਥੋਂ ਦੇ ਦੇਣੀ ਆ?
1.15 ਦੇ ਹੋਰ ਵੀ ਹੋ ਜੂ ਮਾਨਤਾਨ।
1.15 ਦੀ।
ਮਾਨਤਾਨ ਕਰ ਦਿਆਂਗੇ ਜੀ, ਮੌਕੇ ਤੇ ਮਾਨਤਾਨ ਕਰ ਦਿਆਂਗੇ।
ਮੌਕੇ ਤੇ ਹੋ ਜੂਗਾ ਨਾ। ਠੀਕ ਆ।
ਠੀਕ ਆ ਬਾਈ।
ਤੇ ਜਿਹੜੀ ਆਪਾਂ ਇਹ ਗਾਂ ਦਿਖਾਈ ਹੈਗੀ,
ਹਾਂਜੀ, ਗਾਂ ਥੱਲੇ ਹੁਣ ਹੋਊਗੀ ਜੀ, ਇਹਦੇ ਥੱਲੇ 13-14 ਲੀਟਰ ਬੌਹਲੀ ਹੋਊਗੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਠੀਕ ਆ ਜੀ।
ਅੱਜ ਤੀਜਾ ਦਿਨ ਹੈ ਜੀ।
ਤੀਜਾ ਦਿਨ।
ਇਹਦਾ ਤੀਜਾ ਦਿਨ ਆ।
ਬੱਚਾ ਬੱਚਾ?
ਹਾਂਜੀ ਹਾਂਜੀ, ਵੱਛਾ ਮਗਰ ਹੈ ਜੀ ਇਹਦੇ।
ਠੀਕ ਆ, ਮੂਹਰੇ ਬੈਠਾ ਹਨਾ।
ਠੀਕ ਆ ਜੀ।
ਹਾਂਜੀ ਹਾਂਜੀ, ਸੂਆ ਦੂਜਾ ਜੀ।
ਸੂਆ ਕਿਹੜਾ ਇਹਦਾ ਜੀ? ਸੂਆ ਦੂਜਾ।
ਹਾਂਜੀ, ਦੁੱਧ ਪਾ ਦਿਓ ਜੀ 18-20 ਲੀਟਰ ਦੇ।
ਕਿੰਨਾ ਕੁ ਦੁੱਧ ਪਾ ਸਕਦੀ ਹੈ? 18 ਤੋਂ 20 ਦੇ ਸਕਦੀ ਆ।
ਹਾਂਜੀ ਹਾਂਜੀ,
ਕ੍ਰਾਸ ਬਰੀਡ,
ਪਹਿਲਾਂ ਕਿੰਨਾ ਦਿੱਤਾ ਜੀ?
ਪਹਿਲਾਂ ਇਹਨੇ ਦਿੱਤਾ ਜੀ 16 ਕਿਲੋ, 15-16 ਕਿਲੋ ਦਿੱਤਾ ਇੱਕ ਨੂੰ।
ਕ੍ਰਾਸ ਬਰੀਡ ਦੇ ਵਿੱਚ ਆ ਨਾ।
ਹਾਂ, ਕ੍ਰਾਸ ਬਰੀਡ ਦੇ।
ਹਾਂਜੀ।
ਚੋਣ ਚਾਣ ਚ ਕਿਵੇਂ ਆ?
ਚੋਣ ਚ ਪੋਲੀ ਆ, ਵਧੀਆ, ਸੀਲ ਠੰਡੀ ਆ, ਭਲਾ ਦੀ ਇਦਾਂ ਹੀ ਬਹਿ ਜੇ।
ਠੀਕ ਆ ਜੀ।
ਲੱਤਾਂ ਲੁੱਤਾਂ ਮਾਰਨ ਵਾਲਾ ਤਾਂ ਨਹੀਂ ਚੱਕਰ?
ਨਾ ਜੀ ਨਾ, ਅਗਲਾ ਬਿਨਾਂ ਨਿਆਣੇ ਤੋਂ ਬਹਿ ਜੇ।
ਘਰੇ ਵੀ ਯਾਨੀ ਬੁੜੀਆਂ ਕੁੜੀਆਂ ਚੋ
ਠੀਕ ਆ।
ਹਾਂ, ਚੋ ਸਕਦੀਆਂ ਜੀ।
ਸਕਦੀਆਂ ਨੇ ਜੀ। ਠੀਕ ਆ ਜੀ, ਠੀਕ ਆ।
ਤੇ ਇਹਦਾ ਮੁੱਲ ਕਿੰਨਾ ਕਰਦੇ ਆਪਾਂ?
ਇਹਦਾ ਮੁੱਲ 60,000 ਰੁਪਈਆ ਕਰਦੇ ਆ।
ਤੇ ਇਹ ਕਿੰਨੇ ਦੀ ਦੇਣੀ ਆ?
ਇਹ 55 ਹੀ ਦੇ ਦਿਆਂਗੇ ਜੀ।
55 ਦੇ ਉਹ ਚੋਂ ਵੀ ਹੋ ਜੂ ਮਾਨਤਾਨ।
ਇਹ 55 ਹੀ ਦੇ ਦਾਂਗੇ। ਬਾਕੀ ਮੌਕੇ ਤੇ ਹੋ ਜੂਗਾ ਨਾ ਮਾਣ ਤਾਣ।
ਮਾਨਤਾਨ ਕਰ ਦਿਆਂਗੇ ਜੀ।
ਦੋ ਪਸ਼ੂ ਹੀ ਲੈ ਕੇ ਆਏ ਆ।
ਹਾਂਜੀ, ਦੋ ਪਸ਼ੂ ਲੈ ਕੇ ਆਏ।
ਉਹ ਲੱਗਿਆ ਬਾਈ ਕੁਛ?
ਤੇ ਵਪਾਰ ਲਾਈਨ 'ਚ ਪਸ਼ੂ ਕਿਸ ਤਰ੍ਹਾਂ ਦੇ ਆ ਜਾਂਦੇ ਆਪਣੇ ਕੋਲੇ?
ਵਪਾਰ ਲਾਈਨ 'ਚ ਚੰਗੀਆਂ ਝੋਟੀਆਂ ਹੀ ਆਉਂਦੀਆਂ ਜੀ ਆਪਣੇ ਕੋਲ।
ਠੀਕ ਆ। ਗਾਵਾਂ ਵੀ ਆਉਂਦੀਆਂ?
ਹਾਂਜੀ ਹਾਂ, ਕੱਦ ਕਾਠ ਵਾਲੀਆਂ ਚੰਗੀਆਂ ਦੁੱਧ ਵਾਲੀਆਂ ਲੈ ਕੇ ਆਉਣੇ ਆ ਜੀ।
ਠੀਕ ਆ, ਮਤਲਬ ਗਾਵਾਂ ਵੀ ਆ ਜਾਂਦੀਆਂ ਤੇ
ਠੀਕ ਆ।
ਹਾਂ, ਗਾਂ ਤਾਂ ਅਸੀਂ ਚੰਗੀ ਕੋਈ ਟੋਰੀ ਲੈਂਦੇ ਹਾਂ ਜੀ ਇੱਕ ਅੱਧੀ, ਜ਼ਿਆਦਾ ਮੱਝਾਂ ਹੀ ਲੈਂਦੇ ਹਾਂ ਜੀ।
ਝੋਟੀਆਂ ਵੀ। ਅੱਛਾ, ਜ਼ਿਆਦਾ ਜਾਣੀ ਕਿ ਝੋਟੀਆਂ।
ਮੱਝਾਂ ਦਾ ਕੰਮ ਆ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ,
ਠੀਕ ਆ ਜੀ।
ਠੀਕ ਹੈ ਜੀ, ਠੀਕ ਆ।
ਇੱਕ ਵਾਰੀ ਆਪਣਾ ਐਡਰੈਸ ਦੱਸ ਦਿਓ ਤੇ ਕੰਟੈਕਟ ਨੰਬਰ ਦੱਸ ਦਿਓ।
ਠੀਕ ਹੈ ਜੀ। ਆਪਣਾ ਐਡਰੈਸ ਇਹ ਹੈ ਜੀ, ਹਰਨੇਕ ਸਿੰਘ ਸਨ ਆਫ ਮਿਹਰ ਸਿੰਘ, ਪਿੰਡ ਬਹਿਬਲਪੁਰਾ,
ਠੀਕ ਆ ਜੀ।
ਠੀਕ ਹੈ ਜੀ।
ਡਿਸਟ੍ਰਿਕਟ ਫਰੀਦਕੋਟ ਹੈ ਜੀ।
ਹਾਂਜੀ।
ਠੀਕ ਹੈ ਜੀ।
ਮੋਬਾਈਲ ਨੰਬਰ ਆ 6280680212 ਜੀ।
ਦੁਬਾਰੇ ਫੇਰ ਬੋਲੋ।
6280680212 ਜੀ।
ਠੀਕ ਆ ਜੀ। ਉਹ ਲੱਗਿਆ ਬਾਈ ਜੀ ਦੋਨਾਂ ਦਾ ਕੱਦ ਕੁਛ ਲੱਗਦਾ ਜੀ?
ਹਾਂਜੀ ਹਾਂਜੀ, ਮੁੱਲ ਲੱਗਦਾ ਜੀ। ਹਾਂਜੀ ਹਾਂਜੀ, ਫਰਕ ਬਸ ਥੋੜ੍ਹਾ ਹੀ ਹੈ ਜੀ, ਹੋ ਜਾਊਗਾ ਮੱਝ ਦਾ।
ਕਿੰਨਾ ਕੁ ਫਰਕ ਰਹਿੰਦਾ? ਠੀਕ ਆ ਜੀ। ਹੋ ਜਾਣਗੇ ਜਾਨੀ।
ਹਾਂਜੀ ਹਾਂ, ਝੋਟੀ ਵੀ ਵਿਕ ਜੂਗੀ, ਮੱਝ ਵੀ ਵਿਕ ਜੂਗੀ।
ਠੀਕ ਆ। ਹਜੇ ਸਵੇਰ ਸਵੇਰ ਦਾ ਮਾਹੌਲ ਆ ਨਾ, ਹਨਾ।
ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਧੰਨਵਾਦ।
ਠੀਕ ਹੈ ਜੀ, ਧੰਨਵਾਦ।
ਦੋ ਨਗ ਨੇ ਬਾਈ ਕੋਲੇ, ਰੇਟ ਲੱਗੀ ਜਾਂਦੇ ਆ।
ਲਓ ਵੀ ਦੋਸਤੋ, ਦੋਨਾਂ ਦੀ ਆਪਾਂ ਤੁਹਾਨੂੰ ਡਿਟੇਲ ਲੈਤੀ ਆ
ਬਾਈ ਨੂੰ ਨੰਬਰ ਲੈ ਕੇ ਦੇਤਾ।
ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜਿਹੜਾ ਵੀ ਜਾਨਵਰ ਤੁਹਾਨੂੰ ਇਹਨਾਂ 'ਚੋਂ ਫਿੱਟ ਬਹਿੰਦਾ ਗਾ। ਤੇ ਆ ਜਾਓ, ਤੁਹਾਨੂੰ ਆਪਾਂ ਅੱਗੇ ਚੰਗੇ ਪਸ਼ੂ ਹੋਰ ਦਿਖਾਉਂਦੇ ਹਾਂ। ਤੋਂ ਕੱਟਾ ਦਿਖਾਉਂਦੇ ਹਾਂ ਤੁਹਾਨੂੰ ਆਪਾਂ, ਚੰਗੇ ਬੁੱਲ ਦਾ ਗਾ ਤੇ ਡਿਟੇਲ ਆਪਾਂ ਸਾਰੀ ਲਵਾਂਗੇ, ਕਿੰਨੀ ਉਮਰ ਆ, ਕਿਹੜੇ ਬੁੱਲ ਦਾ ਤੇ ਮਾਂ ਦਾ ਕੀ ਰਿਕਾਰਡ ਆ, ਕਿੰਨਾ ਰੇਟ ਆ, ਸਾਰੀ ਆਪਾਂ ਗੱਲਬਾਤ ਕਰਾਵਾਂਗੇ, ਸਾਰੀ ਡਿਟੇਲ ਲੈ ਕੇ ਦੇਵਾਂਗੇ। ਕੇਰਾਂ ਤੁਸੀਂ ਤੁਰਦੇ ਨੂੰ ਚੈੱਕ ਕਰ ਲਿਓ, ਛੋਟੀ ਉਮਰ ਦੇ ਵਿੱਚ ਹੀ ਆ। ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਬਾਡੀ ਬਣਤਰ ਬਹੁਤ ਚੰਗੀ ਆ। ਇੱਧਰ ਹੀ ਮੋੜ ਲਓ ਕੇਰਾਂ। ਜੈਡ ਬਲੈਕ ਆ, ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ, ਟੈਸਟੀਕਲ ਵੀ ਚੰਗੇ ਹੈਗੇ, ਪਿੱਠ ਪੁੜੇ ਦੀ ਕੁਆਲਿਟੀ ਚੰਗੀ ਆ, ਚੰਗਾ ਸਾਂਭਿਆ ਵਾ, ਸੋਹਣਾ ਕੱਟਾ ਵਾ।
ਕਾਰਡ ਆਪਾਂ
ਤੇ ਬਾਕੀ ਆਪਾਂ ਡਿਟੇਲ ਪੁੱਛ ਲੈਂਦੇ ਆ ਬਾਈ ਤੋਂ।
ਕਿੰਨੀ
ਨਾੜਾਂ ਨੂੜਾਂ ਵੀ ਚੰਗੀਆਂ, ਫੇਸ ਇਹਦਾ ਦੁਬਾਰੇ ਦੇਖ ਸਕਦੇ ਹੋ ਤੇ ਹਜੇ ਛੋਟਾ ਛੋਟਾ ਸਿੰਗ ਆ ਗਾ। ਪਿੱਠ ਪੁੜੇ ਦੀ ਕੁਆਲਿਟੀ, ਹੱਡਾਂ ਦਾ ਬਹੁਤ ਨਰੋਆ ਗਾ। ਤੇ ਆਪਾਂ ਬਾਈ ਤੋਂ ਡਿਟੇਲ ਪੁੱਛਦੇ ਹਾਂ ਇਹਦੀ ਸਾਰੀ, ਜਿਹਨੂੰ ਫਿੱਟ ਪਾਉਂਦਾ ਤੁਸੀਂ ਕਾਲ ਕਰ ਸਕਦੇ ਹੋ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਂ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਮੀਤ ਸਿੰਘ ਆ ਵੀਰੇ।
ਹਾਂਜੀ।
ਪਿੰਡ ਕੋਠਾਲਾ ਜੀ, ਜ਼ਿਲ੍ਹਾ ਮਲੇਰਕੋਟਲਾ ਜੀ।
ਠੀਕ ਹੈ, ਜ਼ਿਲ੍ਹਾ ਮਲੇਰਕੋਟਲਾ ਪੈ ਜਾਂਦਾ।
ਠੀਕ ਹੈ ਜੀ।
ਤੇ ਜਿਹੜਾ ਆਪਾਂ ਕੱਟਾ ਲੈ ਕੇ ਆਏ ਆਂਗੇ, ਕਿੰਨੀ ਉਮਰ ਹੈ ਇਹਦੀ?
ਹਾਂਜੀ। ਇਹਦੀ ਵੀਰੇ ਆਹ ਮੂਹਰੇ 25 ਤਰੀਕ ਨੂੰ ਆਂਦੀ, 8ਵੇਂ ਮਹੀਨੇ ਦੀ 25 ਤਰੀਕ ਨੂੰ 1 ਸਾਲ ਦਾ ਹੋ ਜੀ।
ਠੀਕ ਹੈ ਜੀ। ਅੱਛਾ, 1 ਸਾਲ ਦਾ ਹੋ ਜਾਊਗਾ।
ਇੱਕ ਸਾਲ ਦਾ ਪੂਰਾ ਹੋਊਗਾ।
ਹਾਂਜੀ ਹਾਂ।
ਠੀਕ ਆ, ਆਪਣੇ ਘਰ ਦਾ ਹੀ ਹੈ ਨਾ?
ਠੀਕ ਹੈ ਜੀ।
ਹਾਂਜੀ, ਘਰ ਦਾ ਹੀ ਹੈ ਜੀ।
ਠੀਕ ਹੈ ਜੀ।
ਠੀਕ ਆ, ਕਿਹੜੇ ਬੁੱਲ ਦਾ ਇਹ?
ਇਹ ਆਪਾਂ ਨੂੰ ਦਾ ਜੀ, ਹੁਸ਼ਿਆਰ ਦਾ ਜੀ।
ਅਭਿਮਨਿਊ ਹਿਸਾਰ ਵਾਲਾ ਜਿਹੜਾ?
ਹਾਂਜੀ
ਹੁਸ਼ਿਆਰ ਵਾਲੇ ਦਾ।
ਅੱਛਾ, ਉਹਦਾ ਹੈਗਾ।
ਹਾਂਜੀ।
ਠੀਕ ਆ, ਤੇ ਮਾਂ ਦਾ ਕਿੰਨਾ ਕੁ ਰਿਕਾਰਡ ਸੀਗਾ?
ਮਾਂ ਦਾ 17 ਲੀਟਰ ਦਾ।
17 ਲੀਟਰ
ਹਾਂ ਜੀ।
17 ਲੀਟਰ।
ਕੋਲੇ ਹੀ ਆਪਣੇ?
ਨਹੀਂ, ਪਿੰਡ ਸੇਲ ਕੀਤੀ ਹੈ, ਪਿੰਡ ਵਿੱਚ ਹੀ ਸੇਲ ਕੀਤੀ ਹੈ।
ਯਾਨੀ ਪਹਿਲਾਂ ਕੋਲੇ ਸੀ ਆਪਣੇ ਜੀ?
ਹਾਂ, ਪਹਿਲਾਂ ਕੋਲੇ ਦੀ।
ਪਹਿਲਾਂ ਕੋਲੇ ਸੀ, ਦੁੱਧ ਜਾਣੀ ਚੋਇਆ ਇਹਨਾਂ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਠੀਕ ਆ, ਹੁਣ ਸੇਲ ਕਰਤੀ?
ਹਾਂ ਜੀ, ਪਿੰਡ ਹੀ ਸੇਲ ਕੀਤੀ ਹੈ ਜੀ।
ਠੀਕ ਹੈ ਜੀ।
ਠੀਕ ਆ,
ਕਰ ਦੋ ਵੈਸੇ ਤਾਂ ਜੇ ਲੱਗਦਾ ਕਿ ਫੋਨ ਤੇ ਕਰਾਂ, ਫੋਨ ਤੇ ਕਰਾਂਗੇ।
ਫੋਨ ਤੇ ਕਰਨਾ, ਫੋਨ ਤੇ ਕਰਨਾ।
ਚਲੋ ਫੋਨ ਤੇ ਕਰ ਦਿਓ ਤੇ ਫੁੱਲ ਫੋਨ ਤੇ ਕਰੋਗੇ।
ਫੋਨ ਤੇ ਕਰੋਗੇ? ਠੀਕ ਆ।
ਤੇ ਬਾਕੀ ਰਿਕਾਰਡ ਇਹਦਾ ਸਾਰਾ ਲੈ ਲਿਆ ਆਪਾਂ ਹਨਾ।
ਹਾਂਜੀ ਹਾਂ।
ਠੀਕ ਆ ਜੀ।
ਨੰਬਰ ਜੀ?
ਨੰਬਰ 95921 ਜੀ, 75528।
ਹਾਂਜੀ। 95921 75528।
75528। ਹਾਂਜੀ।
ਠੀਕ ਆ।
ਠੀਕ ਹੈ ਜੀ। ਲਓ ਜੀ ਮਿੱਤਰੋ,
ਲਓ ਜੀ ਦੋਸਤੋ, ਕੰਟੈਕਟ ਕਰ ਸਕਦੇ ਹੋ ਤੁਸੀਂ ਬਾਈ ਦੇ ਨਾਲ, ਜਿਹਨੂੰ ਵੀ ਫਿੱਟ ਬੰਦਾ।
ਜੇ ਕਿਸੇ ਵੀਰ ਨੂੰ ਪਸੰਦ ਆਉਂਦਾ ਨੰਬਰ ਬਾਈ ਦਾ ਲੈ ਕੇ ਤੁਸੀਂ ਸੰਪਰਕ ਕਰ ਲਿਓ।
ਰਿਕਾਰਡ ਇਹਦਾ ਦੱਸਤਾ ਸਾਰਾ
ਅਭਿਮਨਿਊ ਦਾ ਗਾ, ਹੁਸ਼ਿਆਰ ਵਾਲੇ ਦਾ, ਇੱਕ ਸਾਲ ਦਾ ਤੇ ਆ 25 ਤਰੀਕ ਨੂੰ ਸੂਣ ਆਉਣਾ।
ਤੇ ਨੰਬਰ ਤੁਹਾਨੂੰ ਲੈਤਾ ਅਭਿਮਨਿਊ ਹਿਸਾਰ ਵਾਲਿਆਂ ਦਾ ਉਹਦਾ ਹੈਗਾ।
ਟੈਸਟੀਕਲ ਬਾਕੀ ਤੁਸੀਂ ਦੇਖ ਸਕਦੇ ਹੋ। ਤੇ ਰੇਟ ਬਾਈ ਫੋਨ ਤੇ ਕਰੋ।
ਇੱਕ ABC ਵਾਲਿਆਂ ਕੋਲੇ ਵੀ ਅਭਿਮਨਿਊ ਆ, ਪਰ ਇਹ ਹਿਸਾਰ ਵਾਲਿਆਂ ਦਾ।
ਬਾਈ ਦਾ
ਬਾਕੀ ਤੁਸੀਂ ਗੱਲਬਾਤ ਕਰ ਸਕਦੇ ਹੋ। ਲਓ ਵੀ ਦੋਸਤੋ, ਤੁਹਾਨੂੰ ਆਪਾਂ ਇੱਕ ਝੋਟੀ ਤੋਰ ਕੇ ਦਿਖਾਉਂਦੇ ਆਂਗੇ,
ਲਓ ਵੀ ਮਿੱਤਰੋ, ਕਰੋ ਚੈੱਕ ਝੋਟੀ, ਤੁਸੀਂ ਦੇਖ ਸਕਦੇ ਹੋ।
ਤੁਰਦੀ ਨੂੰ ਚੈੱਕ ਕਰ ਲਿਓ।
ਬਾਡੀ ਦਾ
ਬਾਡੀ ਬਣਤਰ ਦੀ ਚੰਗੀ ਆ, ਪਿੱਠ ਪੁੜੇ ਦੀ ਕੁਆਲਿਟੀ ਵੀ ਚੰਗੀ ਆ, ਦੇਖ ਸਕਦੇ ਹੋ ਤੁਸੀਂ।
ਮੋਟਾ ਥਣ ਲੱਗਿਆ ਹੋਇਆ ਮਿੱਤਰੋ, ਪਿੱਠ ਪੁੜੇ ਦੀ ਕੁਆਲਿਟੀ ਵਧੀਆ ਗੀ, ਸਿੰਗਾ ਸੁੰਗਾ ਵਧੀਆ ਤੁਸੀਂ ਦੇਖ ਸਕਦੇ
ਥਣ ਵੀ ਬਹੁਤ ਵਧੀਆ ਹੈਗੇ, ਸਿੰਗ ਸੁੰਗ ਵੀ ਚੰਗੇ ਆ, ਕੱਦ ਕਾਠ ਵੀ ਚੰਗੇ ਦੇ ਵਿੱਚ ਆ, ਨਾ ਜ਼ਿਆਦਾ ਵੱਡਾ ਤੇ ਨਾ ਹੀ ਜ਼ਿਆਦਾ ਛੋਟਾ।
ਹੋ। ਰਿਕਾਰਡ ਆਪਾਂ ਲੈ ਕੇ ਜਾਵਾਂਗੇ, ਸੂਈ ਹੋਈ ਆ, ਕਿੰਨਾ ਦੁੱਧ ਆ ਕਿੰਨਾ
ਸਿੰਗੀ ਗੋਲ ਆ, ਬਾਡੀ ਬਣਤਰ ਚੰਗੀ ਆ, ਅਡਰ ਵੀ ਚੰਗਾ, ਥਣਾਂ ਦਾ ਸਾਈਜ਼ ਵੀ ਵਧੀਆ ਹੈਗਾ, ਅਡਰ ਮੂਹਰ ਨੂੰ ਵੀ ਚੰਗਾ ਤੇ ਬੈਕ ਸਾਈਡ ਨੂੰ ਵੀ ਚੰਗਾ ਹੈ। ਥਣ ਦੇਖ ਸਕਦੇ ਹੋ, ਬੱਚਾ ਮੂਹਰੇ ਖੜਾ ਕੱਟਾ। ਬਾਕੀ ਆਪਾਂ ਡਿਟੇਲ ਪੁੱਛ ਲੈਂਦੇ ਹਾਂ ਬਾਈ ਤੋਂ, ਕੀ ਡਿਟੇਲ ਹੈ ਜੀ। ਸੌਦਾ ਚੱਲਦਾ।
ਸੌਦਾ ਹੁੰਦਾ ਵੀਰ ਦਾ, ਬਾਕੀ ਦੇਖਦੇ ਹਾਂ।
ਕਰਦਾ ਨਾ ਜ਼ਿਮੀਂਦਾਰ ਕਾ ਹੈ, ਮੈਂ ਲਗਾ ਦੂੰਗਾ।
ਸੌਦਾ ਚੱਲਦਾ, ਉਹ ਸੌਦਾ ਚੱਲਦਾ ਇਹਦਾ, ਵੇਖ ਲਈਏ ਕੀ ਬਣਦਾ ਤੇ ਦੁਬਾਰੇ ਤੋਰ ਕੇ ਫੇਰ ਦਿਖਾਉਂਦੇ ਆ। ਤੁਰਦੀ ਤਾਂ ਤੁਸੀਂ ਫੇਰ ਇੱਕ ਵਾਰੀ ਦੇਖ ਲਿਓ ਇਹਨੂੰ, ਫੇਰ ਉਦੋਂ ਬਾਅਦ ਆਪਾਂ ਡਿਟੇਲ ਲੈ ਲਾਂਗੇ।
ਆਹ ਮੁੰਡੇ ਦੀ ਇਹਦਾ ਕੈਨੇਡਾ ਦਾ ਵੀਜ਼ਾ ਆ ਗਿਆ ਜੀ। ਉਹ ਕਾਹਨੂੰ ਮਹੀਨੇ ਦਾ ਦੁੱਧ ਵਾਲੀ ਮੈਂ ਥੱਲੇ, ਇਹਦਾ ਮੁੰਡੇ ਦਾ ਕੈਨੇਡਾ ਦਾ ਵੀਜ਼ਾ ਆ ਗਿਆ, ਇਹਨੇ ਮਤਲਬ ਕੇ ਜਾਣਾ ਮਾਰੀ।
ਸੌਦਾ ਚੱਲੀ ਜਾਂਦਾ, ਜੁੜੇ ਰਹੋ, ਕੀ ਬਣਦਾ ਲੱਗ ਜੂ ਪਤਾ, ਫਿਰ ਡਿਟੇਲ ਲੈ ਲਾਂਗੇ ਆਪਾਂ। ਨਹੀਂ ਰਲਿਆ।
ਹਾਂਜੀ, ਪਤਾ ਨਹੀਂ ਪਤਾ ਲੱਗੇ। ਤੇਰੇ ਵਾਸਤੇ ਆਫਰ ਆ, ਮੇਰੀ ਗੱਲ ਸੁਣ ਲਾ, ਮੈਂ ਪਿੰਡ ਦਾ ਦਲਾਲ ਆ। ਉਹ ਬੰਦੇ ਦੇ ਘਰ ਦੀ ਮੈਂ ਆ, ਉਹ ਝੋਟੀ ਦਾ ਕੈਨੇਡਾ ਦਾ ਵੀਜ਼ਾ ਆ ਗਿਆ ਬੰਦੇ ਦਾ, ਠੰਡੀ ਗੱਲੋਂ ਠੀਕ ਆ। ਮੇਰੀ ਲਿਖਾਈ ਤੇ ਲਿਖਾ ਲਾ, 50,000 ਰੁਪਇਆ ਰੱਖ ਵਿੱਚ ਆਪਦਾ ਐਡਰੈਸ ਦੇ ਕੇ ਜਾ, ਸਾਡਾ ਲੈ ਕੇ ਜਾ। ਮੇਰੀ ਗੱਲ ਸੁਣ, ਜੇ ਤਾਂ ਦੁੱਧ 17 ਕਿਲੋ ਹੋਇਆ ਤਾਂ ਪੈਸੇ ਭੇਜ ਦੇ, ਨਹੀਂ 50,000 ਖਾ ਲਾ ਤੇ ਲਿਖਾਈ ਤੇ ਲਿਖਾ।
ਇਧਰ ਬੋਰੀ ਦਾ ਸੌਦਾ ਹੁੰਦਾ ਦੇਖ ਸਕਦੇ ਹੋ ਤੁਸੀਂ।
ਹਾਂਜੀ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ, ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ, ਕੀ ਰਿਕਾਰਡ ਆ ਇਹਦਾ?
ਹਾਂਜੀ। ਰਿਕਾਰਡ ਇਹ ਦੂਜੇ ਸੂਏ ਝੋਟੀ ਆ ਬਾਈ ਜੀ।
ਠੀਕ ਆ।
ਠੀਕ ਆ।
15 ਦਿਨ ਹੋ ਗਏ ਸੂਈ ਨੂੰ।
ਓਕੇ।
ਮਗਰ ਕੱਟਾ।
ਠੀਕ ਆ।
16 ਲੀਟਰ ਕੰਡੇ ਵਾਲਾ ਦੁੱਧ ਦੇ ਦਾਂਗੇ, ਕੋਈ ਬੰਦਾ ਜੇ ਘਰੇ ਚੋ ਕੇ ਆਇਆ ਚਾਹੇ।
ਘਰੋਂ ਤਸੱਲੀ ਕਰਾ ਦਾਂਗੇ ਪੂਰੀ?
ਹਾਂ, 10 ਡੰਗ ਚੋਵੇ ਜੀ, ਕੋਈ ਚੱਕਰ।
ਹੁਣ ਤਿਆਰ ਆ ਇਹਨਾਂ?
ਕੰਡੇ ਤੇ ਲਾ ਕੇ ਦੇਵਾਂਗੇ, ਲੀਟਰ ਵਾਲਾ ਤਾਂ 18 19 ਵੀ ਮਿਲ ਜਾਂਦਾ।
ਅੱਛਾ,
ਠੀਕ ਆ।
ਹਾਂ ਜੀ, 16 ਤਿਆਰ
16 ਤਿਆਰ ਆ ਜਾਣੀ।
16 ਤਿਆਰ ਆ ਜਾ,
ਐਨ ਕੰਡੇ ਵਾਲਾ, ਕੰਡੇ ਤੇ ਲਾ ਕੇ।
ਠੀਕ ਆ, ਕੰਡੇ ਤੇ ਲਾ ਲੇ ਕੋਈ ਵੀ।
ਹਾਂ ਜੀ, ਹਾਂ, ਫੁੱਲ ਗਾਰੰਟੀ ਕਰਕੇ ਲੈ ਜੀ।
ਗਾਰੰਟੀ ਫੁੱਲ ਕਰਕੇ ਲੈ ਜੇ।
ਵਪਾਰ ਦੀ ਤਾਂ ਨਹੀਂ ਕਰਦੀ ਐ?
ਹਾਂ ਜੀ, ਨਾ ਇਹ ਵਪਾਰ ਘਰ ਦੀ ਝੋਟੀ ਹੈ ਜੀ।
ਵਪਾਰ ਲੈਣ ਚ ਤਾਂ ਨਹੀਂ ਕਰਦੀ ਹੈਗੀ?
ਠੀਕ ਆ ਬਾਈ।
ਠੀਕ ਆ।
ਹਾਂ ਜੀ, ਹਾਂ ਜੀ, ਇੱਕੋ ਹੀ ਲੈ ਕੇ ਆਈ ਜੀ।
ਇੱਕ ਹੀ ਲੈ ਕੇ ਆਏ ਸੀਗੇ? ਠੀਕ ਆ।
ਮੁੱਲ
ਮੁੱਲ ਇਹਦਾ 170 ਮੰਗਦੇ ਆ ਬਾਈ ਜੀ,
ਕਿੱਥੋਂ ਤਾਈਂ ਹਾਂ ਨਾ ਗਈ?
ਡੇਢ ਦੀ ਦੇ ਦਾਂਗੇ। ਹਾਂ ਨਾ।
ਡੇਢ ਦੀ ਹੋ ਜੂ ਮਾੜਾ ਮੋਟਾ ਹੋਰ ਮੌਕੇ ਤੇ, ਹਨਾ?
ਹਾਂ ਜੀ, ਹਾਂ, ਮਾੜਾ ਮੌਕੇ ਤੇ ਕਰ ਦਾਂਗੇ ਜੀ।
ਠੀਕ ਆ ਬਾਈ।
ਹਾਂ ਜੀ,
ਠੀਕ ਆ।
ਤੇ ਬਾਈ ਆਪਣਾ
ਐਡਰੈਸ ਆਪਣਾ ਧੂਰੀ ਸ਼ਹਿਰ ਜੀ।
ਧੂਰੀ ਸ਼ਹਿਰ ਖਾਸ।
ਖਾਸ ਧੂਰੀ।
ਹਾਂ ਜੀ, ਸ਼ੇਰਪੁਰ ਚੌਂਕ, ਮਾਧੋਪੁਰੀ ਮਹੱਲਾ,
ਠੀਕ ਆ।
ਠੀਕ ਆ।
ਨੰਬਰ?
ਵਾਰਡ ਨੰਬਰ 17। ਮੋਬਾਈਲ ਨੰਬਰ ਹੈਗਾ 62840 44853, 62840 44853।
ਦੁਬਾਰੇ ਫਿਰ ਬਾਈ। ਠੀਕ ਆ ਬਾਈ।
ਠੀਕ ਆ ਬਾਈ, ਧੰਨਵਾਦ। ਲੋ ਵੀ ਦੋਸਤੋ, ਕੰਟੈਕਟ ਕਰ ਸਕਦੇ ਬਾਈ ਦੇ ਨਾਲ, ਜਿੱਥੇ ਵਿਕਦੀ ਹੈ ਤਾਂ ਠੀਕ ਆ। 170 ਮੁੱਲ ਕਰਿਆ ਸੀਗਾ ਤੇ ਇੱਕ ਮੈਨੂੰ ਲੱਗਦਾ 32 ਕੁ ਲੱਗਦਾ। ਅਜੇ ਸਵੇਰ ਸਵੇਰ ਦਾ ਮਾਹੌਲ ਹੈ ਤੇ ਹੋਰ ਵੱਧ ਸਕਦਾ। ਬਾਕੀ ਜਿਹਨੂੰ ਫਿੱਟ ਬਹਿੰਦੀ ਹੈ ਤੁਸੀਂ ਗੱਲਬਾਤ ਕਰ ਲਿਓ, ਡਿਟੇਲ ਲੈਤੀ ਸਾਰਾ, ਆਪਾਂ ਨੰਬਰ ਲੈਤਾ। ਤੇ ਉਧਰ ਬੂਰੀ ਦਾ ਤਕਰੀਬਨ ਸੌਦਾ ਹੋ ਗਿਆ, ਪਾਸ ਹੋਈ ਜਾਂਦੀ, ਉਹਦਾ ਸੌਦਾ ਹੋ ਗਿਆ। ਆ ਜਾਓ ਅੱਗੇ, ਤੁਹਾਨੂੰ ਆਪਾਂ ਹੋਰ ਦਿਖਾਉਂਦੇ ਆ ਪਸ਼ੂ ਤੇ ਬਾਕੀ ਤੁਸੀਂ ਮਾਹੌਲ ਦੇਖ ਸਕਦੇ ਹੋ ਮੰਡੀ ਦਾ। ਦੋਸਤੋ, ਧਨੌਲਾ ਮੰਡੀ ਤੇ ਤੁਹਾਨੂੰ ਆਪਾਂ ਬਹੁਤ ਸੋਹਣੀ ਸ਼ੌਕੀਨ ਝੋਟੀ ਦਿਖਾਉਂਦੇ ਆਂਗੇ। ਸਿੰਗਾਂ ਦੀ ਕੁਆਲਿਟੀ, ਬਾਡੀ ਬਣਤਰ, ਥਣ ਲੇਵੇ ਦੀ ਬਹੁਤ ਸਾਫ਼ ਆ, ਬਹੁਤ ਸੋਹਣੀ ਝੋਟੀ ਆ। ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਚੰਗੀ ਆ। ਥਣ ਵੀ ਬਹੁਤ ਚੰਗੇ ਆ, ਮੁੱਠੀ ਦੀ ਚਵਾਈ ਵਾਲੇ ਥਣ ਆ, ਦੇਖ ਲਓ। ਮੋੜ ਲਾ। ਸਾਰੇ ਪੱਖਾਂ ਤੋਂ ਚੰਗੀ ਸਾਫ਼ ਸੁਥਰੀ ਹੈਗੀ, ਮਿਲਕ ਤੇ ਬਿਊਟੀ ਵਾਲੀ ਝੋਟੀ ਆ। ਬਾਕੀ ਬਾਈ ਦੀ ਸ਼ਿੰਗਾਰੀ ਸ਼ੰਗੂਰੀ ਦੇਖ ਸਕਦੇ ਹੋ, ਬਹੁਤ ਵਧੀਆ ਹੈਗੀ। ਅਡਰ ਚੈੱਕ ਕਰ ਸਕਦੇ ਹੋ, ਸਪੇਸ ਇੱਕੋ ਜਿਹੇ ਥਣ ਆ। ਪਿੱਠ ਪੁੜੇ ਦੀ ਕੁਆਲਿਟੀ ਵੀ ਬਹੁਤ ਚੰਗੀ ਹੈਗੀ। ਕੁੰਡੇ ਸਿੰਗ ਆ, ਦੇਖ ਸਕਦੇ ਹੋ। ਤੇ ਤੁਹਾਨੂੰ ਦੁਬਾਰੇ ਦਿਖਾ ਦਿੰਦੇ ਆ, ਅਡਰ ਮੂਹਰ ਨੂੰ ਬਹੁਤ ਆ ਤੇ ਥਣਾਂ ਦਾ ਸਾਈਜ਼ ਕੋਈ ਕਮੀ ਨਹੀਂ ਹੈਗੀ ਝੋਟੀ ਦੇ ਵਿੱਚ, ਬਹੁਤ ਵਧੀਆ ਝੋਟੀ ਆ, ਦੇਖ ਸਕਦੇ ਹੋ ਬੈਕ ਸਾਈਡ ਤੋਂ। ਤਾਜੀ ਸੂਈ ਆ, ਬੱਚਾ ਮੂਹਰੇ ਆ, ਕੱਟਾ ਵਾ। ਤੇ ਬਾਕੀ ਆਪਾਂ ਬਾਈ ਤੋਂ ਡਿਟੇਲ ਲੈਂਦੇ ਆ ਸਾਰੀ ਝੋਟੀ ਦੀ, ਕੀ ਡਿਟੇਲ ਆ, ਕੀ ਗੱਲਬਾਤ ਆ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਗੁਰਮੀਤ ਆ ਬਾਈ, ਪਿੰਡ ਠੂਠਿਆਂ ਬਾਈ ਹੈ।
ਜ਼ਿਲ੍ਹਾ?
ਜ਼ਿਲ੍ਹਾ ਮਾਨਸਾ। ਹਾਂ।
ਜ਼ਿਲ੍ਹਾ ਮਾਨਸਾ ਪੈ ਜਾਂਦਾ। ਤੇ ਆਪਣਾ ਬਾਈ ਵਪਾਰ ਦਾ ਕੰਮ ਆ?
ਵਪਾਰ ਦਾ ਕੰਮ ਆ ਬਾਈ।
ਵਪਾਰ ਦਾ ਕੰਮ।
ਇੱਕ ਹੀ ਪਸ਼ੂ ਲੈ ਕੇ ਆਏ ਸੀਗੇ?
ਇੱਕ ਪਸ਼ੂ ਲੈ ਕੇ ਆਏ ਸੀ।
ਜਿਹੜੀ ਇਹ ਝੋਟੀ ਲੈ ਕੇ ਆਏ ਆ ਬਾਈ, ਕੀ ਡਿਟੇਲ ਆ, ਕਿਹੜਾ ਸੂਆ ਸੂਈ ਵੀ ਆ?
ਇਹ ਪਹਿਲੂਣ ਝੋਟੀ ਸੂਈ ਆ ਬਾਈ, 11 ਕਿਲੋ ਦੁੱਧ ਚਵਾਈ ਦਾ।
ਤਿਆਰ ਆ ਹੁਣ ਜਮਾ?
ਹਾਂਜੀ, ਤਿਆਰ ਹੈ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ 10 ਦਿਨ ਹੋ ਗਏ।
10 ਦਿਨ ਹੋ ਗਏ।
ਹਾਂ।
ਬੱਚਾ ਕੱਟਾ ਹਨਾ?
ਬੱਚਾ ਕੱਟਾ।
ਬੱਚਾ ਕੱਟਾ ਗਾ।
ਠੀਕ ਆ। ਤੇ ਬਾਈ, ਕਿੰਨਾ ਕੁ ਦੁੱਧ ਪਾ ਸਕਦੀ ਆ?
ਦੁੱਧ ਦੇ ਬਾਈ 13-14 ਕਿਲੋ ਕਮਾਏ ਨੇ।
13-14 ਕਿਲੋ ਦੇ ਦੂ ਹਨਾ। ਬਾਕੀ ਉਹ ਸੋਹਣੀ ਝੋਟੀ ਸੁਨੱਖੀ ਆ ਹਨਾ।
ਹਾਂ, ਬਣਤਰ ਵਧੀਆ ਜੀ।
ਤੇ ਮੁੱਲ ਕਿੰਨਾ ਰੱਖਦੇ ਆਪਾਂ ਇਹਦਾ?
ਮੁੱਲ ਬਾਈ ਇਹਦਾ 170 ਹੈ।
170?
ਹਾਂ।
ਕਿੱਥੋਂ ਕਦੇ ਛੱਡਣੀ ਆਪਾਂ?
ਦੇ ਦਾਂਗੇ 55 ਦੀ।
55 ਦੀ?
55 ਦੇਣੀ ਆ।
ਬਾਕੀ ਹੋ ਜੂ ਹੋਰ ਮੌਕੇ ਤੇ?
ਮੌਕੇ ਤੇ
ਹੋ ਜੂਗਾ ਹਨਾ। ਠੀਕ ਆ। ਤੇ ਚੋਣ ਚਾਣ ਚ ਕਿਵੇਂ ਆ ਬਾਈ?
ਚੋਣ ਦੀ ਜਮਾ ਬਾਈ ਪੌਂਦੀ ਹੈ ਕਰਨਾ ਬਸ।
ਓਕੇ ਜਮਾ, ਸਾਫ ਸੁਥਰੀ ਆ?
ਹਾਂ ਹਾਂ।
ਠੀਕ ਆ। ਤੇ ਐਡਰੈਸ ਬਾਈ ਆਪਣਾ ਦੁਬਾਰੇ ਦੱਸ ਦਿਓ।
ਐਡਰੈਸ ਬਾਈ ਪਿੰਡ ਠੂਠਿਆਂ ਵਾਲੀ, ਜ਼ਿਲ੍ਹਾ ਮਾਨਸਾ।
ਹਾਂਜੀ। Contact number?
Mobile number 8283880083।
ਦੁਬਾਰੇ ਫਿਰ ਬੋਲੋ।
8283 80083।
ਹਾਂਜੀ। ਠੀਕ ਆ ਜੀ।
ਠੀਕ ਆ ਬਾਈ, ਧੰਨਵਾਦ। ਲਓ ਵੀ ਦੋਸਤੋ, ਤੁਸੀਂ ਸੰਪਰਕ ਕਰ ਸਕਦੇ ਹੋ ਬਾਈ ਨਾਲ, ਜਿਹਨੂੰ ਵੀ ਝੋਟੀ ਪਸੰਦ ਆਉਂਦੀ ਆ। ਡਿਟੇਲ ਆਪਾਂ ਤੁਹਾਨੂੰ ਲੈ ਕੇ ਦੇਤੀ ਹੈਗੀ। ਝੋਟੀ ਬਹੁਤ ਸੋਹਣੀ ਹੈਗੀ, ਸਾਰੇ ਪੱਖਾਂ ਤੋਂ ਸਾਫ ਸੁਥਰੀ ਆ ਤੇ ਬਾਈ ਨਾਲ ਤੁਸੀਂ ਗੱਲਬਾਤ ਕਰ ਲਿਓ ਚੰਗਾ।